ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਟਿਊਬਵੈੱਲ ਕਨੈਕਸ਼ਨਾਂ ਨੂੰ ਲੈ ਕੇ ਇੱਕ ਹੋਰ ਨਵੀਂ ਅਪਡੇਟ ਆਈ ਹੈ ਤੇ ਕਿਸ ਤਰੀਕੇ ਨਾਲ ਆਪਾਂ ਨੂੰ ਟਿਊਬਵੈੱਲ ਕਨੈਕਸ਼ਨ ਮਿਲਣੇ ਆ, ਕਿਹੜੀ ਸਕੀਮ ਆ, ਸਾਰਾ ਕੁਝ ਜਿਹੜਾ ਅੱਗੇ ਤੁਹਾਨੂੰ ਆਪਾਂ ਸੁਣਾਉਣੇ ਆ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਆਓ ਅੱਗੇ ਸੁਣਦੇ ਹਾਂ ਵੀਡੀਓ ਦੇ ਵਿੱਚ ਕਿਸ ਤਰੀਕੇ ਨਾਲ ਆਪਾਂ ਨੂੰ ਜਿਹੜੇ ਕਨੈਕਸ਼ਨ ਕਿਹੜੀ ਸਕੀਮ 'ਚ ਮਿਲਣਗੇ।
ਅਸੀਂ ਵੀਹ ਹਜ਼ਾਰ ਨਵੇਂ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਵੀਹ ਹਜ਼ਾਰ ਨਵੇਂ ਏਪੀ ਕਨੈਕਸ਼ਨ, ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ, ਉਹ ਸੋਲਰ ਵਾਲੇ ਨੇ ਜਿਹੜੇ, ਉਹ ਅਸੀਂ ਟੈਂਡਰ ਹੋ ਚੁੱਕਿਆ ਤੇ ਉਹ ਦੇਣ ਜਾ ਰਹੇ ਹਾਂ ਜੀ, ਜਿਹਦੇ ਵਿੱਚ ਸੱਠ ਪਰਸੈਂਟ ਦੀ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ, ਚਾਲੀ ਪਰਸੈਂਟ ਉਹਨਾਂ ਨੇ ਆਪ ਪਾਉਣੀ ਹੈ। ਇਸ ਤੋਂ ਇਲਾਵਾ ਇਹ ਵੀਹ ਹਜ਼ਾਰ ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਹੈ, ਉਸ ਤੋਂ ਬਾਅਦ ਸੱਤਰ ਹਜ਼ਾਰ ਸੋਲਰ ਐਗਰੀਕਲਚਰ ਪੰਪ ਸੈੱਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ। ਫੇਜ਼ ਟੂ ਦੇ ਵਿੱਚ ਸੱਤਰ ਹਜ਼ਾਰ ਉਹ ਕੱਢਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ, ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਤੇ ਉਹ ਅ, ਇਹ ਅਸੀਂ ਜਿਹੜਾ ਪੋਰਟਲ ਖੋਲਾਂਗੇ ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨਾ। ਔਰ ਇੱਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ ਵਿੱਚ ਸਿਰਫ ਇੰਨੀ ਕੁ ਅ, ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਅ, ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ, ਪਾਣੀ ਓਵਰ ਐਕਸਪਲੋਇਟਡ ਹੈ, ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ, ਉੱਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ। ਉੱਥੇ ਉਹਨਾਂ ਲੋਕਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ, ਤਾਂ ਕਿ ਪਾਣੀ ਦੀ ਆਪਾਂ ਬਚਤ ਕਰ ਸਕੀਏ। ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲਾਕ, ਤਕਰੀਬਨ ਵੀਹ ਪਰਸੈਂਟ ਬਚਦੇ ਨੇ ਪੰਜਾਬ ਦੇ ਵਿੱਚ, ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ।